ਅੱਜ ਆਪਾਂ ਗੱਲ ਕਰਦੇ ਹਾਂ 9 ਜੂਨ ਨੂੰ ਅਤੇ 10 ਜੂਨ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਉਹੀ ਮੌਸਮ ਪਿਛਲੇ ਦਿਨਾਂ ਦੀ ਤਰ੍ਹਾਂ ਗਰਮ ਧੁੱਪ ਵਾਲਾ ਤੇ ਦੁਪਹਿਰ ਨੂੰ ਹੀਟ ਵੇਵ ਤਕਰੀਬਨ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਚੱਲਦੀ ਹੋਈ ਦਿਖਾਈ ਦਿੱਤੀ। ਟੈਂਪਰੇਚਰ ਕਈ ਜ਼ਿਲ੍ਹਿਆਂ ਦਾ 44 ਡਿਗਰੀ ਦੇ ਪਾਸ ਪੰਜਾਬ ਦੇ ਵਿੱਚ ਬਣਿਆ ਹੋਇਆ ਹੈ, ਬਹੁਤੇ ਜ਼ਿਲ੍ਹਿਆਂ ਦਾ, ਨਹੀਂ ਤਾਂ 42 43 ਤਾਂ ਤਕਰੀਬਨ ਸਾਰੇ ਹੀ ਪੰਜਾਬ ਦੇ ਵਿੱਚ ਔਸਤ ਟੈਂਪਰੇਚਰ ਅੱਜ ਚੱਲ ਰਿਹਾ ਹੈ। ਦੁਪਹਿਰ ਵੇਲੇ ਹੀਟ ਵੇਵ ਲਗਾਤਾਰ ਚੱਲ ਰਹੀ ਹੈ। ਜੇਕਰ ਰਾਤਾਂ ਦੇ ਟੈਂਪਰੇਚਰ ਦੀ ਗੱਲ ਕਰੀਏ ਤਾਂ ਇਹ 37 38 ਡਿਗਰੀ ਦੇ ਆਸ-ਪਾਸ ਲਗਾਤਾਰ ਵੱਖ-ਵੱਖ ਖੇਤਰਾਂ ਦੇ ਵਿੱਚ ਬਣਿਆ ਹੋਇਆ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਰਾਹਤ ਮਿਲਦੀ ਹੋਈ ਅਜੇ ਕੋਈ ਦਿਖਾਈ ਨਹੀਂ ਦੇ ਰਹੀ ਤੇ ਟੈਂਪਰੇਚਰ ਇੱਕ ਵਾਰ ਫੇਰ ਪੰਜਾਬ ਦਾ ਕੱਲ੍ਹ ਨੂੰ ਅੱਜ ਨਾਲੋਂ ਵੱਧ ਦਿਖਾਈ ਦੇਵੇਗਾ। ਕੁਝ ਖੇਤਰਾਂ ਦੇ ਵਿੱਚ 45 ਜਾਂ 45.5 ਡਿਗਰੀ ਦੇ ਆਸ-ਪਾਸ ਵੀ ਦਰਜ ਕੀਤਾ ਜਾ ਸਕਦਾ ਹੈ। ਹਰਿਆਣਾ ਦੇ ਵਿੱਚ ਅੱਜ ਵੀ 45 ਡਿਗਰੀ ਦੇ ਆਸ-ਪਾਸ ਟੈਂਪਰੇਚਰ ਬਣਿਆ ਹੋਇਆ ਹੈ ਤੇ ਕੁਝ ਕੁ ਖੇਤਰਾਂ ਦੇ ਵਿੱਚ ਰਾਜਸਥਾਨ ਦੇ 46 ਡਿਗਰੀ ਨੂੰ ਟੈਂਪਰੇਚਰ ਟੱਚ ਕਰ ਗਿਆ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਖੇਤਰਾਂ ਦੇ ਵਿੱਚ ਵੀ ਅੱਧਾ ਯਾਨੀ ਕਿ ਟੈਂਪਰੇਚਰ ਹੋਰ ਵਾਧਾ ਹੋਇਆ ਦਿਖਾਈ ਦੇਵੇਗਾ। ਗਰਮੀ ਤੋਂ ਰਾਹਤ 13 ਤਰੀਕ ਨੂੰ ਹਰਿਆਣੇ ਦੇ ਕੁਝ ਕੁ ਖੇਤਰ ਜੋ ਯੂਪੀ ਦੇ ਨਾਲ ਲੱਗਦੇ ਹਨ, ਉਹਨਾਂ ਖੇਤਰਾਂ ਦੇ ਵਿੱਚ ਮੀਂਹ ਦੀ ਸੰਭਾਵਨਾ ਬਣ ਸਕਦੀ ਹੈ। ਪੰਜਾਬ ਦੇ ਵਿੱਚ 14 ਜਾਂ 15 ਤਰੀਕ ਦੇ ਆਸ-ਪਾਸ ਮੀਂਹਾਂ ਦੀ ਵਾਪਸੀ ਹੁੰਦੀ ਹੋਈ ਦਿਖਾਈ ਦੇ ਰਹੀ ਹੈ ਤੇ ਉਨੇ ਦਿਨ ਗਰਮੀ ਰਹੇਗੀ ਤੇ 15 ਤੋਂ